ਜੀ, ਅੱਜ ਦਾ ਜਿਹੜਾ ਸਟੇਟ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਗਵਰਨਮੈਂਟ ਵੱਲੋਂ Hoshiarpur 'ਚ ਰੱਖਿਆ ਗਿਆ ਤੇ ਡਾਕਟਰ ਭੀਮ ਰਾਓ ਸਾਹਿਬ ਦਾ ਅੰਬੇਦਕਰ ਜਿਹੜਾ 134ਵਾਂ ਜਨਮ ਦਿਨ ਸੀਗਾ, ਅਸੀਂ ਮਨਾ ਰਹੇ ਸੀ ਆਪਾਂ। ਤੇ ਸਾਡੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਡਾਕਟਰ ਇਸ਼ਾਂਕ ਕੁਮਾਰ MLA Chabbewal ਤੇ ਸਾਡੀ ਪੂਰੀ ਜ਼ਿਲ੍ਹਾ ਦੀ ਟੀਮ, ਸੰਗਠਨ ਦੀ ਟੀਮ, ਆਮ ਆਦਮੀ ਪਾਰਟੀ ਦੀ ਟੀਮ ਤੇ ਅਸੀਂ ਅੱਜ ਪਹੁੰਚੇ ਹਾਂ। ਤੇ ਮੈਂ ਇਸ ਮੌਕੇ ਦੀਆਂ, ਇਸ ਦਿਨ ਦੀਆਂ ਦੇਸ਼ ਵਿਦੇਸ਼ ਵਸਦੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਉਹਨਾਂ ਦੀ ਜੀਵਨੀ ਹੈਗੀ ਆ, ਉਹਨਾਂ ਬਾਰੇ ਜ਼ਰੂਰ ਪੜ੍ਹਿਆ ਜਾਵੇ, ਕਿਸ ਤਰ੍ਹਾਂ ਉਹਨਾਂ ਨੇ ਆਪਣੀ ਛੋਟੀ ਉਮਰ 'ਚ ਗਰੀਬੀ ਤਾਂ ਸੀਗੀ ਸੀਗੀ, ਨਾਲ ਜੋ ਸਮਾਜਿਕ ਦਾ ਸਮਾਂ ਸੀ ਚੱਲ ਰਿਹਾ ਉਸ ਵੇਲੇ ਸਮਾਜ ਦਾ, ਉਹਨੂੰ ਦੇਖਦੇ ਹੋਏ ਬੜੀ ਹਿੰਮਤ ਨਾਲ, ਦਲੇਰੀ ਨਾਲ ਜਿਹੜੇ ਉਹਨਾਂ ਦੇ ਸੁਪਨੇ ਸੀਗੇ ਉਹਨਾਂ ਨੂੰ ਸਾਕਾਰ ਕੀਤਾ ਤੇ ਆਪਣਾ ਹੀ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਦੇਸ਼ ਦਾ ਨਾਮ ਉਹਨਾਂ ਰੋਸ਼ਨ ਕੀਤਾ। ਮੈਂ ਇਹ ਜ਼ਰੂਰ, ਮੈਨੂੰ ਕੋਈ ਸ਼ਰਮ ਦੀ ਗੱਲ ਨਹੀਂ ਮਹਿਸੂਸ ਹੋਵੇਗੀ ਕਿ ਉਹ ਭਾਰਤ ਰਤਨ ਨਹੀਂ ਸੀਗੇ, ਸਗੋਂ ਵਿਸ਼ਵ ਰਤਨ ਸੀ, ਪੂਰੀ ਦੁਨੀਆ ਦੇ ਜੈਮ ਸੀ, ਦੁਨੀਆ ਦੇ ਰਤਨ ਸੀਗੇ ਜੀ।
ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਤੇ ਸਮੁੱਚੀ ਲੋਕਾਈ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਔਰ ਮੈਂ ਸਮਝਦਾ ਕਿ ਬਾਬਾ ਸਾਹਿਬ ਜੇਕਰ ਨਾ ਹੁੰਦੇ ਤਾਂ ਸ਼ਾਇਦ ਸਾਡਾ ਸੰਵਿਧਾਨ ਨਾ ਹੁੰਦਾ। ਸੋ ਅੱਜ ਬਹੁਤ ਵੱਡੀ ਸੋਚ ਆਮ ਆਦਮੀ ਪਾਰਟੀ ਲੈ ਕੇ ਚੱਲ ਰਹੀ ਹੈ। ਬਾਬਾ ਸਾਹਿਬ ਦੇ ਸਾਰੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਆਮ ਆਦਮੀ ਪਾਰਟੀ ਨੇ ਕੋਸ਼ਿਸ਼ ਕੀਤੀ ਹੈ ਔਰ ਕਰ ਵੀ ਰਹੀ ਹੈ। ਔਰ ਖਾਸ ਤੌਰ ਤੇ ਜੇਕਰ ਬਰਾਬਰ ਦੇ ਹੱਕਾਂ ਦੀ ਗੱਲ ਕਰੀਏ ਤਾਂ ਬਰਾਬਰ ਦੇ ਹੱਕਾਂ ਦੀ ਗੱਲ, ਚਾਹੇ ਕੋਈ ਪੜ੍ਹਾਈ ਦੀ ਗੱਲ ਹੈ, ਪੜ੍ਹਾਈ ਦੇ ਵਿੱਚ ਸਾਰੇ ਸਮਾਜ ਦੇ ਹਰ ਵਰਗ ਨੂੰ ਰਿਪਰੈਜ਼ੈਂਟੇਸ਼ਨ, ਔਰ ਜੇਕਰ ਬਿਜਲੀ ਦੀ ਸਭ ਤੋਂ ਵੱਡੀ ਰਾਹਤ, ਸਮਾਜ ਦੇ ਹਰ ਵਰਗ ਨੂੰ ਜਿਹੜੀ ਰਿਪਰੈਜ਼ੈਂਟੇਸ਼ਨ, ਚਾਹੇ ਕੋਈ AG office ਦੀ ਗੱਲ ਹੋਵੇ, ਕਿਤੇ ਦੀ ਵੀ ਗੱਲ ਹੋਵੇ, ਸੋ ਚਾਹੇ ਕਰਜ਼ ਮਾਫੀ ਦੀ ਗੱਲ ਹੋਵੇ, ਹਰ ਵਰਗ ਦੀ ਕਰਜ਼ ਮਾਫੀ ਔਰ ਸਪੈਸ਼ਲੀ SC corporation ਦੇ ਵਿੱਚ ਜਿਹੜਾ ਕਰਜ਼ ਮਾਫੀ ਕੀਤੀ ਗਈ ਹੈ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ, ਮੈਂ ਸਮਝਦਾ ਕਿ ਪੰਜਾਬ ਸਰਕਾਰ ਦਾ ਉਪਰਾਲਾ ਹੈ। ਸੋ ਅੱਜ ਦੇ ਇਸ ਦਿਹਾੜੇ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਰੀ ਦੇਸ਼ ਦਾ ਹਰ ਜਨ ਜਿਹੜਾ ਇਸੇ ਤਰ੍ਹਾਂ ਇਕਜੁੱਟ ਇਕਮੁੱਠ ਹੋ ਕੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪਾਏ ਹੋਏ ਪੂਰਨੇ ਤੇ ਚੱਲਦਾ ਰਹੇ।